ਹਾਂਜੀ, ਅਸੀਂ ਹੁਣ ਹਵੇਲੀ ਆਏ ਆਂ, ਤੁਹਾਨੂੰ ਹਵੇਲੀ ਦਿਖਾਉਂਦੇ ਆਂ ਅਸੀਂ ਆਪਣੀ।
ਆਓ। ਆਹ ਆ ਸਾਡੀ ਗਾਈ।
ਗਾਈ, ਅਸੀਂ ਹੁਣ ਧਾਰ ਕੱਢਣ ਲੱਗੇ ਆ।
ਹੁਣ ਅਸੀਂ ਧਾਰ ਕੱਢਣ ਲੱਗੇ ਆ, ਸ਼ਾਮ ਹੋ ਗਈ। वहाँ से हम दोनों धार करते हैं और ये जब रात हो जाती है तब यहाँ आती है, जहाँ पर हम ये डाल देते हैं।
ਫਿਰ ਅੰਦਰ ਬੰਨ੍ਹਣੀ ਆ ਅਸੀਂ।
ਮੰਮਾ, ਮੈਂ ਵੀ ਕਰਨਾ, ਮੈਂ ਵੀ ਕਰਾਂ। ਨਹੀਂ ਹੈ ਨਾ। ਫਿਰ ਨਹੀਂ ਮਾਰਦੀ।
ਮਾਰਦੀ ਏ ਗਾਈ। ਗਾਈ ਮਾਰਦੀ, ਬੱਚੇ ਨਹੀਂ ਨਾ ਲਾਗੇ ਆਂਦੇ, ਗਾਈ ਮਾਰਦੀ ਏ।
2 ਮਿੰਟ।
ਉਹ ਲਿਆ, ਬਾਲਟੀ ਲਿਆ ਕੇ ਆ ਬੀਬੀ ਕੋਲੋਂ।
ਮੰਮਾ, ਮੈਂ ਵੀ ਕਰਨੀ ਹੈ, ਮੰਮਾ, 2 ਮਿੰਟ।
ਤੈਨੂੰ ਨਹੀਂ ਕੱਢਣੀ ਆਣੀ ਧਾਰ, ਏਦਾਂ ਕੱਢਦੇ, ਏਦਾਂ।
ਠੀਕ ਹੈ, ਠੀਕ ਹੈ।
ਪਰੇ ਹੋ ਜਾ, ਪਰੇ ਹੋ ਜਾ, ਹੁਣ ਪਰੇ ਹੋ ਜਾ। ਜੱਪ, ਗਾਈ ਮਾਰਦੀ ਏ, ਮੈਂ ਤੈਨੂੰ ਆਖਣ ਡਈ ਗਾਈ ਮਾਰਦੀ। ਧਾਰ ਕੱਢ ਲਈ ਅਸੀਂ, ਬਸ ਖਾਣ ਪੀਣ ਜੋਗਾ ਹੀ ਦੁੱਧ ਦਿੰਦੀ ਆ ਸਾਡੀ ਗਾਈ। ਦਿਨੋਂ ਦਿਨ ਸਾਡੀ ਗਾਈ ਦੁੱਧ ਘਟਾਈ ਜਾਣ ਡਈ ਆ।
ਉਹ ਵੀ ਪਾ ਵਿੱਚ ਮੱਗਾ ਡੂੰਘਾ ਹੀ ਪਾਇਆ ਵਿੱਚ ਹੀ।
ਇਹ ਸਾਡੇ ਲੀਚੀਆਂ ਦਾ ਬੂਟਾ, ਅਮਰੂਦਾਂ ਦਾ। ਇਹ ਅਸੀਂ ਪਿਆਜ਼ ਲਾਏ ਦੇ ਆ। ਘਾਹ ਹੀ ਬੜਾ ਪੈਣ ਡਿਆ ਪਿਆਜ਼ ਦੇ ਵਿੱਚ ਘੜੀ ਘੜੀ ਤੇ। ਦੋ ਤਿੰਨ ਅਸੀਂ ਗੋਡੀਆਂ ਪਾ ਤੀਆਂ ਵਾ ਤੇ ਇਹ ਹਜੇ ਵੀ ਘਾਹ ਬਹੁਤ ਆ। ਹਾਂਜੀ, ਪਿਆਜ਼ ਨਾ ਗਰੋਥ ਘੱਟ ਕਰਨ ਡਏ ਆ ਤੇ ਤੁਸੀਂ ਕੋਈ ਦੱਸੋ ਸਲੂਸ਼ਨ, ਪਿਆਜ਼ਾਂ ਨੂੰ ਕੀ ਪਾਉਣਾ ਚਾਹੀਦਾ? ਹਾਂਜੀ, ਚਲੋ। ਬੱਚੇ ਨਾ ਬੜੇ ਸ਼ਰਾਰਤੀ ਆ ਸਾਡੇ। ਵਿੱਚ ਵੜਨ ਡਈ, ਪਿਆਜ਼ ਜਿਹੜੇ ਹੈਗੇ ਉਹ ਵੀ ਮਿੱਧ ਦੇਣੇ ਜੱਪ ਤੂੰ। ਹੈਂ?
ਜਿਹੜੇ ਵੱਡੇ ਵੱਡੇ ਆ, ਉਹ ਤੇ ਮੈਨੂੰ ਪਤਾ, ਪਿਆਜ਼।
ਫਤਿਹ ਬੈਠੇ ਦਾ ਆਪਣੀ ਦਾਦੀ ਲਾਗੇ।
ਉਹਨਾਂ ਵਿਚਾਰੇ ਨੂੰ।
ਫਤਿਹ, ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ।
ਵਾਹਿਗੁਰੂ।
ਬੀਬੀ ਨੇ ਚੁੰਨੀ ਲਈ ਏ, ਜਿੱਦਾਂ ਉਹ ਲੈਂਦੀਆਂ ਵਾ ਕਸ਼ਮੀਰਨਾਂ।
ਵਾਹਿਗੁਰੂ ਕਰ, ਵਾਹਿਗੁਰੂ।
ਹਾਂ, ਉਹ ਜੱਪ ਉਹ ਚਲ ਗਈ ਏ। ਜੱਪ, ਸਾਈਕਲ ਟੁੱਟ ਜਾਣਾ ਵੀਰ ਦਾ।